ਸੋ ਉਹਨਾਂ ਕਿਸਾਨਾਂ ਦੇ ਉੱਤੇ ਮੁਕੱਦਮੇ ਦਰਜ ਕਰਨ ਵਾਲੀਆਂ ਆਪਣੀਆਂ ਚਾਲਾਂ ਨੂੰ ਬੰਦ ਕਰਨ ਔਰ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਨੇ ਲਗਾਤਾਰ ਮੰਡੀ 'ਚ ਜਾ ਕੇ ਮੂੰਹ ਤੱਕ ਨਹੀਂ ਵਿਖਾਇਆ ਕਿਸਾਨਾਂ ਨੂੰ। ਤੁਹਾਡੇ ਅਧਿਕਾਰੀ ਖਰੀਦੇ ਹੋਣ ਤਾਂ ਤੋਂ ਜਿਹੜੇ ਲੋਕ ਇੰਨੇ ਦੁਖੀ ਹੋਏ ਪਏ ਨੇ, ਲਗਾਤਾਰ ਦੁਖੀ ਹੋਏ ਪਏ ਨੇ, ਮੰਡੀ ਅਫਸਰਾਂ ਦੇ ਦੁਖੀ ਹੋਏ ਪਏ ਨੇ ਔਰ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਲਗਾਤਾਰ ਲੁੱਟ ਕਰਵਾਈ, ਉਹ ਤੋਂ ਦੁਖੀ ਹੋਏ ਲੋਕਾਂ ਨੇ ਜੇਕਰ ਕੋਈ ਐਕਸ਼ਨ ਲਿਆ ਹੈ, ਮਜਬੂਰੀ ਵਸ ਉਹਨਾਂ ਨੂੰ ਅਫਸਰ ਤਾੜਨੇ ਪਏ, ਤਾਂ ਇਸ ਤਰੀਕੇ ਦੇ ਨਾਲ ਇੰਨੀ ਬਰਬਰਤਾ ਦੇ ਨਾਲ ਕਿਸਾਨਾਂ ਦੇ ਉੱਤੇ ਲਾਠੀਚਾਰਜ ਕਰਨਾ ਇਹ ਅਤੀ ਨਿੰਦਣਯੋਗ ਹੈ। ਔਰ ਮੈਂ ਤਾਂ ਕਹੂੰਗਾ ਉਹਨਾਂ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਅਧਿਕਾਰੀਆਂ ਨੇ ਇਹ ਨੌਬਤ ਲਿਆਂਦੀ ਕਿ ਕਿਸਾਨਾਂ ਨੂੰ ਇਹ ਸਜ਼ਾ ਦਿਓਗੇ ਹੁਣ ਤੁਸੀਂ ਕਿ ਕਿਸਾਨਾਂ ਦੇ ਉੱਤੇ ਅਗਰ ਉੱਥੇ ਮੰਡੀ ਦੇ ਕਿਸੇ ਅਧਿਕਾਰੀ ਨੂੰ, ਅਗਰ ਖਰੀਦ ਏਜੰਸੀ ਦੇ ਕਿਸੇ ਅਧਿਕਾਰੀ ਨੂੰ ਘੇਰਿਆ ਲੋਕਾਂ ਨੇ ਤਾਂ ਕਿਉਂ ਘੇਰਿਆ? ਇਹ ਸਿਚੁਏਸ਼ਨ ਬਣੀ ਕਿਉਂ? ਇਸ ਕਰਕੇ ਬਣੀ ਕਿ ਲੋਕ ਦੱਸ ਰਹੇ ਨੇ ਕਿ ਲਗਾਤਾਰ ਬਹੁਤ ਦਿਨਾਂ ਤੋਂ ਤੁਹਾਡਾ ਉਸ ਕੁਆਲਿਟੀ ਇੰਸਪੈਕਟਰ ਨੇ ਜਾ ਕੇ ਮੰਡੀ ਦੇ ਵਿੱਚ ਲੋਕਾਂ ਨੂੰ ਵੇਖਿਆ ਤੱਕ ਨਹੀਂ, ਉਹਨਾਂ ਦੀ ਆਵਾਜ਼ ਸੁਣੀ ਤੱਕ ਨਹੀਂ। ਔਰ ਜੇ ਸੁਣੀ ਨਹੀਂ, ਅੱਜ ਪ੍ਰਸ਼ਾਸਨ ਝੂਠ ਬੋਲ ਰਿਹਾ ਹੈ ਕਿ ਕਿਸਾਨ ਕਹਿੰਦੇ ਸੀ ਜੀ ਕੁਆਲਿਟੀ ਚੈੱਕ ਕੀਤੇ ਤੋਂ ਬਿਨਾਂ ਹੀ ਸਾਡਾ ਮਾਲ ਲਓ, ਇਹ ਤਾਂ ਹੋ ਹੀ ਨਹੀਂ ਸਕਦਾ, ਇਹ ਕਤਈ ਨਹੀਂ ਹੋ ਸਕਦਾ। ਗੱਲ ਕਹੀ ਹੈ ਕਿ ਪਿਛਲੇ ਦਿਨਾਂ 'ਚ ਤੁਹਾਨੂੰ ਪਤਾ ਹੋਵੇਗਾ ਸਾਡਾ ਸੰਗਰੂਰ ਦੇ ਵਿੱਚ ਇੱਕ ਕਿਸਾਨ ਜਸਵਿੰਦਰ ਸਿੰਘ ਕਾਟ ਲੱਗਣ ਦੇ ਕਾਰਨ ਆਤਮ ਹੱਤਿਆ ਕਰ ਗਿਆ ਜੀ। ਉਸ ਕਿਸਾਨ ਨੂੰ ਇਨਸਾਫ ਦਿਵਾਉਣਾ, ਉਹਦੇ ਇਨਸਾਫ ਲਈ ਲੜਨਾ, ਉਹਨੂੰ ਹਰ ਹਾਲਤ ਦੇ ਵਿੱਚ ਇਨਸਾਫ ਦਿਵਾਉਣ ਤੱਕ ਸਾਡੀ ਲੜਾਈ ਜਾਰੀ ਰਹੇਗੀ। ਦੋਨਾਂ ਫੋਰਮਾਂ ਦਾ ਫੈਸਲਾ ਹੈ। ਅਗਰ ਕੋਈ ਅਧਿਕਾਰੀ, ਸਭ ਤੋਂ ਪਹਿਲਾਂ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ, ਦੋਨਾਂ ਫੋਰਮਾਂ ਵੱਲੋਂ ਅੱਜ ਮੰਗ ਹੈ ਕਿ ਬਈ ਸਰਕਾਰੀ ਅਧਿਕਾਰੀ ਇਸ ਗੱਲ ਦੀ ਗੌਰ ਕਰਨ, ਉਸ ਆੜ੍ਹਤੀਏ ਦੇ ਖਿਲਾਫ, ਉਸ ਜ਼ਿਲ੍ਹਾ ਮੰਡੀ ਅਫਸਰ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ ਜਿਹਨੇ ਲਗਾਤਾਰ ਕਿਸਾਨਾਂ ਨੂੰ ਉੱਥੇ ਫਸਾ ਕੇ ਰੱਖਿਆ, ਬਿਠਾ ਕੇ ਰੱਖਿਆ ਔਰ ਉਹਨੂੰ ਵਿਚਾਰੇ ਨੂੰ ਮਜਬੂਰ ਕਰਤਾ ਮਰਨ ਤੱਕ। ਇਹ ਬਰਦਾਸ਼ਤ ਨਹੀਂ ਕੀਤਾ ਜਾਂਦਾ। ਇਸੇ ਤਰ੍ਹਾਂ ਸੇਮ ਪੋਜੀਸ਼ਨ ਹੈ ਕਿ ਸਾਡੀ ਸੈਂਟਰ ਗਵਰਨਮੈਂਟ ਨੇ ਸਾਨੂੰ ਡੀਏਪੀ ਦੇ ਮਿਲਦੀ ਸਬਸਿਡੀ ਦੀ ਰਾਸ਼ੀ ਘਟਾ ਕੇ ਜਿਹੜੀ ਪੰਦਰਾਂ ਲੱਖ ਮੀਟ੍ਰਿਕ ਟਨ ਡੀਏਪੀ ਘੱਟ ਆਈ ਹੈ ਔਰ ਅੱਜ ਉਹਦੀ ਡੈਫੀਸ਼ੀਐਂਸੀ ਪੂਰੇ ਭਾਰਤ ਦੇ ਵਿੱਚ ਨਜ਼ਰ ਆ ਰਹੀ ਹੈ, ਜਿਹਦੇ ਕਰਕੇ ਕਿਸਾਨ ਪਰੇਸ਼ਾਨ ਹੋ ਰਹੇ ਨੇ। ਪਿਛਲੇ ਦਿਨਾਂ ਦੇ ਵਿੱਚ ਹਰਿਆਣੇ ਦਾ ਇੱਕ ਕਿਸਾਨ ਇਸੇ ਗੱਲ ਤੋਂ ਦੁਖੀ ਹੋ ਕੇ ਕਿ ਡੀਏਪੀ ਨਾ ਮਿਲਣ ਕਰਕੇ ਉਹ ਖੁਦਕੁਸ਼ੀ ਕਰਕੇ ਮਰ ਗਿਆ ਔਰ ਉਹਨਾਂ ਅਧਿਕਾਰੀਆਂ ਦੇ ਖਿਲਾਫ, ਕਾਲਾ ਬਾਜ਼ਾਰੀ ਕਰਨ ਵਾਲੇ ਲੋਕਾਂ ਦੇ ਖਿਲਾਫ ਇਹ ਮੁਕੱਦਮਾ ਦਰਜ ਹੋਣਾ ਚਾਹੀਦਾ। ਲੋਕਾਂ ਨੂੰ ਮੇਰੀ ਅਪੀਲ ਹੈ ਕਿ ਇਸ ਟ੍ਰੈਂਡ ਦੇ ਖਿਲਾਫ ਲੋਕੋ ਉੱਠ ਕੇ ਖੜੇ ਹੋਣਾ ਪਏਗਾ। ਜੇ ਸੋਚੋ ਕਿ ਘਰੇ ਬੈਠਿਆਂ ਗੱਲ ਹੋ ਜਾਏਗੀ, ਕੱਲਾ ਕੱਲਾ ਮਰੀ ਜਾਓਗੇ ਤਾਂ ਕਿੰਨਾ ਚਿਰ ਮਰੀ ਜਾਓਗੇ? ਸੋ ਇਹ ਵੀ ਮਤਲਬ ਜਥੇਬੰਦੀਆਂ ਨੇ ਬੜਾ ਸਟ੍ਰਿਕਟ ਐਕਸ਼ਨ ਲੈਂਦਿਆਂ ਵਿਚਾਰਿਆ ਕਿ ਜੇਕਰ ਇਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਆਪਦਾ ਅਗਲਾ ਐਕਸ਼ਨ ਹੋਰ ਮਜ਼ਬੂਤ ਤੇ ਸਟਰੋਂਗ ਕਰਨ ਲਈ ਮਜਬੂਰ ਹੋਵਾਂਗੇ। ਜਿਹੜਾ ਜਿਹੜੀ ਇੱਕ ਬਾਦਲ ਦੇ ਨੇੜੇ ਰਾਇਕੇ ਕਲਾਂ ਸਾਡੇ ਕਿਸਾਨਾਂ ਦੇ ਮੰਡੀ ਦੇ ਵਿੱਚ ਲਾਠੀ ਚਾਰਜ ਹੋਇਆ, ਉਹਦੀ ਦੋਨੋਂ ਫੋਰਮ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਆ ਔਰ ਪ੍ਰਸ਼ਾਸਨ ਨੂੰ ਅਸੀਂ ਵਾਰਨਿੰਗ ਦਿੰਦੇ ਆ ਕਿ ਕਿਸਾਨਾਂ ਨੂੰ ਇਹ ਸਜ਼ਾ ਦਿਓਗੇ ਹੁਣ ਤੁਸੀਂ ਕਿ ਕਿਸਾਨਾਂ ਦੇ ਉੱਤੇ ਅਗਰ ਉੱਥੇ ਮੰਡੀ ਦੇ ਕਿਸੇ ਅਧਿਕਾਰੀ ਨੂੰ, ਅਗਰ ਖਰੀਦ ਏਜੰਸੀ ਦੇ ਕਿਸੇ ਅਧਿਕਾਰੀ ਨੂੰ ਘੇਰਿਆ ਲੋਕਾਂ ਨੇ ਤਾਂ ਕਿਉਂ ਘੇਰਿਆ? ਇਹ ਸਿਚੁਏਸ਼ਨ ਬਣੀ ਕਿਉਂ? ਇਸ ਕਰਕੇ ਬਣੀ ਕਿ ਲੋਕ ਦੱਸ ਰਹੇ ਨੇ ਕਿ ਲਗਾਤਾਰ ਬਹੁਤ ਦਿਨਾਂ ਤੋਂ ਤੁਹਾਡਾ ਉਸ ਕੁਆਲਿਟੀ ਇੰਸਪੈਕਟਰ ਨੇ ਜਾ ਕੇ ਮੰਡੀ ਦੇ ਵਿੱਚ ਲੋਕਾਂ ਨੂੰ ਵੇਖਿਆ ਤੱਕ ਨਹੀਂ, ਉਹਨਾਂ ਦੀ ਆਵਾਜ਼ ਸੁਣੀ ਤੱਕ ਨਹੀਂ। ਔਰ ਜੇ ਸੁਣੀ ਨਹੀਂ, ਅੱਜ ਪ੍ਰਸ਼ਾਸਨ ਝੂਠ ਬੋਲ ਰਿਹਾ ਹੈ ਕਿ ਕਿਸਾਨ ਕਹਿੰਦੇ ਸੀ ਜੀ ਕੁਆਲਿਟੀ ਚੈੱਕ ਕੀਤੇ ਤੋਂ ਬਿਨਾਂ ਹੀ ਸਾਡਾ ਮਾਲ ਲਓ, ਇਹ ਤਾਂ ਹੋ ਹੀ ਨਹੀਂ ਸਕਦਾ, ਇਹ ਕਦੇ ਹੀ ਨਹੀਂ ਹੋ ਸਕਦਾ। ਕਦੇ ਨਹੀਂ ਕੋਈ ਮੰਗ ਕਰਦਾ ਕਿ ਸਾਡਾ ਮੋਇਸਚਰ ਨਾ ਚੈੱਕ ਕਰੋ। ਮੋਇਸਚਰ ਤਾਂ ਚੌਦਾਂ ਚੌਦਾਂ ਤੇ ਪਹੁੰਚ ਗਿਆ। ਹਜੇ ਤੁਸੀਂ ਮੋਇਸਚਰ ਜਿਨ੍ਹਾਂ ਦਾ ਚੌਦਾਂ ਮੋਇਸਚਰ ਆਇਆ, ਤੇਰਾਂ ਮੋਇਸਚਰ ਆਇਆ, ਗਿਆਰਾਂ ਮੋਇਸਚਰ ਆਇਆ, ਪੰਦਰਾਂ ਆਇਆ, ਉਹ ਕਿਉਂ ਬੈਠੇ ਨੇ ਮੰਡੀ 'ਚ ਜੇ ਤੁਹਾਡੇ ਅਧਿਕਾਰੀ ਖਰੀਦਦੇ ਹੋਣ ਤਾਂ? ਤੋ ਜਿਹੜੇ ਲੋਕ ਇੰਨੇ ਦੁਖੀ ਹੋਏ ਪਏ ਨੇ, ਲਗਾਤਾਰ ਦੁਖੀ ਹੋਏ ਪਏ ਨੇ, ਮੰਡੀ ਅਫਸਰਾਂ ਦੇ ਦੁਖੀ ਹੋਏ ਪਏ ਨੇ ਔਰ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਲਗਾਤਾਰ ਲੁੱਟ ਕਰਵਾਈ ਹੈ, ਉਹ ਤੇ ਦੁਖੀ ਹੋਏ ਲੋਕਾਂ ਨੇ ਜੇਕਰ ਕੋਈ ਐਕਸ਼ਨ ਲਿਆ ਹੈ, ਮਜਬੂਰੀ ਬਸ ਉਹਨਾਂ ਨੂੰ ਅਫਸਰ ਤਾੜਨੇ ਪਏ, ਤਾਂ ਇਸ ਤਰੀਕੇ ਦੇ ਨਾਲ ਇੰਨੀ ਬਰਬਰਤਾ ਦੇ ਨਾਲ ਕਿਸਾਨਾਂ ਦੇ ਉੱਤੇ ਲਾਠੀਚਾਰਜ ਕਰਨਾ ਇਹ ਅਤੀ ਨਿੰਦਣਯੋਗ ਹੈ। ਔਰ ਮੈਂ ਤਾਂ ਕਹੂੰਗਾ ਉਹਨਾਂ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਅਧਿਕਾਰੀਆਂ ਨੇ ਇਹ ਨੌਬਤ ਲਿਆਂਦੀ। ਸੋ ਉਹਨਾਂ ਕਿਸਾਨਾਂ ਦੇ ਉੱਤੇ ਮੁਕੱਦਮੇ ਦਰਜ ਕਰਨ ਵਾਲੀਆਂ ਆਪਣੀਆਂ ਚਾਲਾਂ ਨੂੰ ਬੰਦ ਕਰਨ ਔਰ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਨੇ ਲਗਾਤਾਰ ਮੰਡੀ 'ਚ ਜਾ ਕੇ ਮੂੰਹ ਤੱਕ ਨਹੀਂ ਵਿਖਾਇਆ ਕਿਸਾਨਾਂ ਨੂੰ। ਸੋ ਇਹਦੇ ਤੇ ਵੀ ਜਥੇਬੰਦੀਆਂ ਨੇ ਫੈਸਲਾ ਲਿਆ ਕਿ ਜੇਕਰ ਇਹ ਧੱਕੇਸ਼ਾਹੀ ਬੰਦ ਨਾ ਕੀਤੀ ਤਾਂ ਮਜਬੂਰਨ ਸਾਨੂੰ ਹੋਰ ਐਕਸ਼ਨ ਇਹਦੇ ਤੇ ਤੇਜ਼ ਦੇਣਾ ਪਏਗਾ। ਬਾਕੀ ਜਿਹੜੀ ਹੈਗੀ ਹੈ ਡੀਏਪੀ ਦੀ ਕਾਲਾਬਾਜ਼ਾਰੀ ਦੀ ਮੈਂ ਪਹਿਲਾਂ ਗੱਲ ਕਰ ਚੁੱਕਿਆ ਕਿ ਡੀਏਪੀ ਦੀ ਕਾਲਾਬਾਜ਼ਾਰੀ ਕਿਸੇ ਵੀ ਕੀਮਤ ਦੇ ਉੱਤੇ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਕਿਉਂ? ਕਿਉਂਕਿ ਕਿਸਾਨਾਂ ਨੂੰ ਜਿਹੜੀ ਸਰਕਾਰ ਨੇ ਖੇਤਾਂ 'ਚ ਲਿਜਾ ਕੇ ਚੋਰੀਆਂ ਸੱਠਵਿਆਂ ਦੇ ਦਹਾਕਿਆਂ 'ਚ, ਅਸੀਂ ਨਹੀਂ ਸੀ ਜਾਣਦੇ ਡੀਏਪੀ, ਅਸੀਂ ਨਹੀਂ ਜਾਣਦੇ ਸੀ ਯੂਰੀਆ, ਸਾਡੇ ਕਿਸਾਨਾਂ ਦੇ ਖੇਤਾਂ 'ਚ ਤੁਹਾਡੇ ਗ੍ਰਾਮ ਸੇਵਕ ਗਏ ਜੀ, ਤੁਹਾਡੇ ਗ੍ਰਾਮ ਸੇਵਕ ਉਹਨਾਂ ਨੇ ਜਾ ਕੇ ਕਿਹਾ ਕਿ ਆਹ ਥੋੜੀ ਜਿਹੀ ਪਾਓ। ਜਿਹੜਾ ਕੋਈ ਕਿਸਾਨ ਮੰਨਦਾ ਨਹੀਂ ਸੀ ਉਹਦੇ ਖੇਤ 'ਚ ਰਾਤ ਨੂੰ ਤੁਹਾਡਾ ਇੱਕ ਅਧਿਕਾਰੀ ਦੀ ਵੀਡੀਓ ਵਾਇਰਲ ਹੋ ਰਹੀ ਜਿਹੜਾ ਕਹਿ ਰਿਹਾ ਕਿ ਅਸੀਂ ਰਾਤਾਂ ਨੂੰ ਜਾ ਕੇ ਕਿਸਾਨਾਂ ਦੇ ਖੇਤਾਂ 'ਚ ਡੀਏਪੀ ਪਾਏ ਹੁੰਦੇ ਸੀ। ਇਹਦਾ ਮਤਲਬ ਕਿਸਾਨ ਨੂੰ ਡੀਏਪੀ ਪਾਉਣ ਦੀ ਆਦਤ ਕਿਹਨੇ ਪਾਈ ਹੈ? ਇਹ ਇਸ ਪਾਸੇ ਲੈ ਕੇ ਕਿਹਨੇ ਆਂਦਾ? ਕਿਸਾਨ ਤਾਂ ਪਹਿਲਾਂ ਨਹੀਂ ਸੀ ਪਾਉਂਦਾ, ਸਰਕਾਰਾਂ ਦੀ ਕਰਤੂਤ ਸੀ ਕਿਸਾਨ ਨੂੰ ਫਸਾਉਣ ਦੀ ਫਸਾਇਆ ਔਰ ਅੱਜ ਕੰਪਨੀਆਂ ਦਾ ਗੁਲਾਮ ਬਣਾ ਕੇ ਬੇਲੋੜੀਆਂ ਚੀਜ਼ਾਂ ਕਿਸਾਨਾਂ ਨੂੰ ਮੜੀਆਂ ਜਾ ਰਹੀਆਂ ਨੇ। ਕਿਸਾਨਾਂ ਦੀ ਦਿਨੋਂ ਦਿਨ ਫਸਲ ਲੇਟ ਹੋ ਰਹੀ ਹੈ ਜੀ ਬਜਾਨ ਪਤਾ ਹੋਣਾ ਚਾਹੀਦਾ ਤੁਹਾਡੀ ਐਗਰੀਕਲਚਰ ਯੂਨੀਵਰਸਿਟੀ ਇਹ ਸਪਸ਼ਟ ਬੋਲਦੀ ਹੈ ਕਿ ਪੰਦਰਾਂ ਨਵੰਬਰ, ਨਵੰਬਰ ਦਾ ਪਹਿਲਾ ਪੰਦਰਵਾੜਾ ਕਣਕ ਦੀ ਬਜਾਂਦ ਦਾ ਸਭ ਤੋਂ ਵਧੀਆ ਸਮਾਂ ਹੈ ਜੀ। ਅਗਰ ਇਹ ਹੋਰ ਲੇਟ ਹੋਏਗਾ ਤਾਂ ਸੁਭਾਵਿਕ ਹੈ ਕਿ ਕਿਸਾਨਾਂ ਨੂੰ ਘਾਟਾ ਪਏਗਾ। ਇੱਕ ਤਾਂ ਕਿਸਾਨਾਂ ਦਾ ਨੁਕਸਾਨ ਆ, ਹੁਣ ਝੋਨਾ ਸੁਕਾ ਕੇ ਉਹਨਾਂ ਨੂੰ ਉਹਨਾਂ ਦੇ ਝੋਨੇ ਦਾ ਨੁਕਸਾਨ ਕਰਕੇ ਕਿਸੇ ਦਾ ਪੰਜ ਕਿਲੋ ਦਾ, ਕਿਸੇ ਦਾ ਚਾਰ ਕਿਲੋ ਦਾ, ਕਿਸੇ ਦਾ ਤਿੰਨ ਕਿਲੋ ਦਾ, ਕਿਸੇ ਦਾ ਸੱਤ ਕਿਲੋ ਦਾ ਨੁਕਸਾਨ ਕੀਤਾ ਇਸ ਫਸਲ 'ਚ। ਰਹਿੰਦਾ ਉੱਪਰੋਂ ਕੱਟ ਲਾ ਕੇ ਤੇ ਰਹਿੰਦੀ ਅਗਲੀ ਕਸਰ ਕੱਢਣ ਜਾ ਰਹੇ ਹੋ ਤੁਸੀਂ ਕਿ ਜੇਕਰ ਕਣਕ ਲੇਟ ਹੋਏਗੀ, ਤੁਹਾਡੀ ਯੂਨੀਵਰਸਿਟੀ ਕਹਿੰਦੀ ਹੈ ਕਿ ਰੋਜ਼ਾਨਾ ਦਸ ਤੋਂ ਲੈ ਕੇ ਵੀਹ ਕਿਲੋ ਪਰ ਏਕੜ ਝਾੜ ਘਟਦਾ ਹੈ ਜੀ, ਤੁਹਾਡੀ ਯੂਨੀਵਰਸਿਟੀ ਕਹਿੰਦੀ ਹੈ। ਬੇਲਰ ਮਸ਼ੀਨਾਂ ਦਿੱਤੀਆਂ ਨੇ, ਉਹ ਸਾਰੀਆਂ ਦੀਆਂ ਸਾਰੀਆਂ ਬੇਲਰ ਮਸ਼ੀਨਾਂ ਵਾਲੇ ਅੱਜ ਹੱਥ ਖੜੇ ਕਰਨ ਲੱਗ ਗਏ, ਕਹਿਣ ਲੱਗ ਪਏ ਕਿ ਫੈਕਟਰੀ ਵਾਲੇ ਅੱਗੇ ਚੱਕਦੇ ਹੀ ਨਹੀਂ, ਫੈਕਟਰੀਆਂ ਵਾਲੇ ਜਵਾਬ ਦੇ ਗਏ ਜੀ। ਔਰ ਤੁਹਾਡੇ ਬੇਲਰ ਮਸ਼ੀਨਾਂ ਵਾਲੇ ਰੀਪਰ ਮਾਰ ਕੇ ਕਿਸਾਨਾਂ ਨੂੰ ਅੱਗੋਂ ਜਵਾਬ ਦੇ ਗਏ ਕਿ ਭਾਈ ਇਦੂੰ ਗਾਹਾਂ ਅਸੀਂ ਨਹੀਂ ਹੋਰ ਚੱਕ ਸਕਦੇ। ਹੁਣ ਅੰਦਾਜ਼ਾ ਲਾ ਕੇ ਦੱਸੋ ਫਿਰ ਕਿਸਾਨ ਉਹਨੂੰ ਜਿੱਥੇ ਰੀਪਰ ਮਾਰਿਆ ਪਿਆ ਕੀ ਕਰੇਗਾ? ਕੀ ਤਰੀਕਾ ਰਹੇਗਾ ਕਿਸਾਨ ਕੋਲ ਅੱਗ ਲਾਉਣ ਤੋਂ ਬਿਨਾਂ ਜੀ?